ਨੂੰ ਮਾਰ ਮਾਰ ਕੇ ਅੱਧ ਮੋਇਆ ਕਰਤਾ। ਕਿਉਂ ਕਿਉਂ? ਉਹ ਗਰੀਬ ਆ, ਉਹ ਸਿੱਖ ਆ, ਉਹਦੀ ਬਾਂਹ ਨਹੀਂ ਚੱਲਦੀ, ਉਹਦੀ ਪਿੱਠ ਤੇ ਉਹਦੀ ਪਿੱਠ ਪਿੱਛੇ ਖੜਨ ਵਾਲਾ ਕੋਈ ਹਾਕਮ ਨਹੀਂ ਹੈਗਾ, ਉਹਦੀ ਸੁਣਵਾਈ ਨਹੀਂ ਹੈਗੀ। ਕਿਉਂ? ਉਹ ਜੇ ਤੁਸੀਂ ਨਹੀਂ ਸੁਣੋਗੇ ਉਹਦੀ, ਕੱਲ ਇਹਨੂੰ ਕੁੱਟਣਗੇ, ਕੱਲ ਮੈਨੂੰ ਕੁੱਟਣਗੇ। ਅਸੀਂ ਬੁੱਝ ਬਣੇ ਰਹਿਣਾ, ਅਸੀਂ ਲੜਾਈ ਲੜਨਾ ਹੈ। ਸਾਡੇ ਧਿਆਨ ਕਿੱਥੇ ਆ? ਕਿੱਥੇ ਆ ਸਾਡੇ ਧਿਆਨ? ਅਸੀਂ ਲੜਨਾ ਨਾ, ਇੱਥੇ ਬੈਠੇ ਆ। ਜਦ ਤੱਕ ਦੋਸ਼ੀਆਂ ਤੇ ਕਾਰਵਾਈ ਨਹੀਂ ਹੁੰਦੀ, ਸੌ ਖਾ ਲਓ ਆਪਣੇ ਬੱਚਿਆਂ ਦੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ।
ਤੁਸੀਂ ਦੇਖ ਸਕਦੇ ਹੋ, ਡਰਾਈਵਰ ਯੂਨੀਅਨ ਵੱਲੋਂ ਇੱਥੇ ਭਾਰਤ ਨਗਰ ਚੌਂਕ ਲੁਧਿਆਣਾ ਦੇ ਵਿੱਚ ਧਰਨਾ ਲਗਾ ਦਿੱਤਾ ਗਿਆ ਹੈ।
ਆ ਰਿਹਾ ਸੀ, ਉਹਦੀ ਗੱਡੀ ਹਲਕੀ ਕਿਸੇ ਦੇ ਨਾਲ ਟਕਰਾਈ ਆ। ਉਹਨਾਂ ਨੇ ਡਰਾਈਵਰ ਦਾ ਕੇ ਗਲਮਾ ਫੜਿਆ। ਡਰਾਈਵਰ ਨੇ ਉੱਥੇ ਅਪੀਲ ਕਰੀ, ਕਹਿੰਦਾ ਮੈਂ ਤੁਹਾਡਾ ਹਰਜਾਨਾ ਦੇ ਦਿੰਦਾ ਜੋ ਹੈਗਾ, ਤੇ ਤੁਸੀਂ ਮੇਰਾ ਗਲਮਾ ਨਾ ਫੜੋ। ਇੰਨੇ ਨੂੰ ਉਹਨਾਂ ਚੋਂ ਇੱਕ ਬਜ਼ੁਰਗ ਉਤਰਿਆ, ਉਹਨੇ ਭਿੰਡਰਾਂਵਾਲੇ ਦੀ ਫੋਟੋ ਲੱਗੀ ਦੇਖ ਲਈ ਅਗਲੇ ਸ਼ੀਸ਼ੇ ਤੇ। ਬਜ਼ੁਰਗ ਬੋਲਿਆ, ਕਹਿੰਦਾ ਭਿੰਡਰਾਂਵਾਲੇ ਦਾ ਚੇਲਾ ਦੀ ਸਰਵਿਸ ਕਰਵਾਉਣੀ ਆ। ਉਹਨਾਂ ਨੇ ਪੁਲਿਸ ਨੂੰ ਕਾਲ ਕਰੀ, ਚਾਰ ਨੰਬਰ ਤੋਂ ਆਏ ਪੁਲਿਸ ਵਾਲੇ, ਦੀਪਕ ਨਾਂ ਦਾ ਮੁਨਸ਼ੀ ਸੀ, ਦੋ ਮੁਲਾਜ਼ਮ ਹੋਰ ਸੀ। ਉਹਨਾਂ ਨੇ ਜਾ ਕੇ ਜੀ ਗੇਟ ਤੇ ਹੀ ਉਹਨੇ ਕਹਿਤਾ ਦੀਪਕ ਨੇ, ਕਹਿੰਦਾ ਜੋ ਪਿੰਡਾਂ ਭਿੰਡਰਾਂਵਾਲੇ ਦਾ ਚੇਲਾ, ਇਹਦੀ ਭਿੰਡਰਾਂਵਾਲੇ ਦੀ ਗਰਦੀ ਕੱਢ ਦੋ। ਉਹਨਾਂ ਨੇ ਜਾਣ ਸਾਰ ਜੀ ਬੰਦੇ ਨੂੰ ਢਾਲਿਆ, ਉਹਦੇ ਡਾਂਗ ਜਿੰਨੀ ਕੁ ਵਰੀ ਆ, ਆਹ ਚੀਜ਼ ਸਾਰੀ ਛਿੱਲਤੀ ਤੇ ਲਾਸਟ ਇੱਥੋਂ ਤੱਕ ਉਹ ਹੋ ਗਏ ਕਰਿਊਲ ਇੱਥੋਂ ਤੱਕ ਹੋਵੇ, ਉਹਦਾ ਇੱਕ ਨਹੁੰ ਵੀ ਖਿੱਚਤਾ। ਉਹ ਮੁੰਡੇ ਦਾ ਨਹੁੰ ਖਿੱਚਿਆ ਹੋਇਆ ਬਕਾਇਦਾ, ਸਾਡੇ ਕੋਲ ਸਾਰੀਆਂ ਫੋਟੋਆਂ ਹੈਗੀਆਂ।
ਮੈਡੀਕਲ ਕਰਾਇਆ ਜੀ ਉਹਨਾਂ ਦਾ?
ਮੈਡੀਕਲ ਜੀ ਇਹਨਾਂ ਨੇ ਪੂਰੀ ਰਾਤ ਦਾ ਹੋਣ ਨਹੀਂ ਦਿੱਤਾ, ਸੈਕੰਡ ਡੇ ਜਾ ਕੇ ਹੋਇਆ। ਪੁਲਿਸ ਮੈਡੀਕਲ ਕਰਾਉਣ ਗਈ, ਉੱਥੇ ਆ ਕੇ ਮੁਲਾਜ਼ਮਾਂ ਨੇ ਪਤਾ ਕੀ ਕਿਹਾ? ਝੂਠ ਬੋਲਿਆ, ਕਹਿੰਦੇ ਸਾਡੇ ਨਾਲ ਦਾ ਮੁਲਾਜ਼ਮ ਆ ਇਹ, ਕਹਿੰਦੇ ਸੱਟ ਲੱਗ ਗਈ। ਉਹਨੇ ਰੌਲਾ ਪਾਤਾ, ਕਹਿੰਦਾ ਮੈਂ ਮੁਲਾਜ਼ਮ ਨਹੀਂ, ਇਹਨਾਂ ਨੇ ਮੈਨੂੰ ਕੁੱਟਿਆ ਪੁਲਿਸ ਵਾਲਿਆਂ ਨੇ। ਉਹਨੂੰ ਗੱਡੀ 'ਚ ਦੁਬਾਰਾ ਪਾ ਕੇ ਲਿਆਏ ਵਾਪਸ।
ਉੱਥੇ ਕੋਈ ਐਫ I R ਵਗੈਰਾ ਵੀ ਕੀਤੀ ਹੈ ਕਿ ਅਜੇ ਉੱਥੇ ਹੀ ਰੱਖਿਆ?
ਅੱਜ ਵੀ ਉਹਦੇ ਘਰਦਿਆਂ ਤੇ ਦਬਾਅ ਬਣ ਰਿਹਾ, ਇੱਥੋਂ ਤੱਕ ਦਬਾਅ ਬਣ ਰਿਹਾ। ਮੁਲਾ- ਇੱਕ ਮੁਲਾਜ਼ਮ ਕਹਿ ਰਿਹਾ, ਕਹਿੰਦਾ ਮੈਂ ਕੱਲਾ ਮਾਂ ਦਾ ਪੁੱਤ ਹਾਂ, ਮੇਰਾ ਬਾਪ ਮਰਿਆ, ਜੇ ਮੇਰੀ ਨੌਕਰੀ ਤੇ ਆ ਗਈ ਤਾਂ ਤੂੰ ਦੇਖ ਲਈ ਤੇਰੇ ਨਾਲ ਕੀ ਬਣੂ।
ਸਰ, ਡੈਮੋਕ੍ਰੈਟਿਕ ਦੇਸ਼ ਦਾ, ਫੋਟੋ ਲਾਉਣ ਲਈ ਇੰਨਾ ਵੱਡਾ ਮਾਮਲਾ ਤਾਂ ਨਹੀਂ ਹੁੰਦਾ ਕਿ ਕਾਰਨ ਕੁਝ ਹੋਰ ਵੀ ਨੇ।
ਸਰ, ਮੈਂ ਤਾਂ ਜੀ ਇਹ ਕਹਿ ਰਿਹਾ, ਦੇਖੋ ਉਹ ਜਿਹੜੇ ਮੁਲਾਜ਼ਮ ਨੇ ਉਹ ਮੈਂਟਲੀ ਡਿਸੇਬਲ ਨੇ, ਉਹ ਨੌਕਰੀ ਦੇ ਕਾਬਲ ਹੀ ਹੈ ਨਹੀਂ। ਹੋ ਸਕਦਾ ਕੱਲ ਨੂੰ ਗੋਲੀ ਮਾਰ ਦੇਣ ਕਿਸੇ ਦੇ, ਕੌਣ ਜ਼ਿੰਮੇਵਾਰ ਆ?
ਪ੍ਰਾਈ- ਅਹ ਕਿਹੜੀ ਪ੍ਰਾਈਵੇਟ ਕੰਪਨੀ 'ਚ ਕੰਮ ਕਰ ਰਿਹਾ ਸੀ ਕਿਤੇ ਡਰਾਈਵਰ?
ਸਰ, ਉਹ ਕੈਬ ਚਲਾਉਂਦਾ ਜੀ, ਓਲਾ ਉਬਰ ਕੈਬ ਚਲਾਉਂਦਾ, ਟੈਕਸੀ ਚਲਾਉਂਦਾ। ਇਹ ਸਾਰੇ ਟੈਕਸੀ ਭਾਈਚਾਰਾ ਇਕੱਠਾ ਹੋਇਆ ਹੋਇਆ ਜਿਹੜਾ ਇੱਥੇ ਹੈ।
ਤੇ ਜਿਨ੍ਹਾਂ ਨਾਲ ਜਿਨ੍ਹਾਂ ਨਾਲ ਉਹਦੀ ਟੱਕਰ ਹੋਈ ਹੈ, ਉਹਨਾਂ ਦਾ ਕੋਈ ਨੰਬਰ ਵਗੈਰਾ, ਗੱਡੀ ਦਾ ਨੰਬਰ ਹੈਗਾ?
ਉਹਨਾਂ ਦਾ ਕੋਈ ਵੀ ਨਹੀਂ ਹੈ ਜੀ।
ਸ਼ਿਵ ਸੈਨਾ ਪ੍ਰਚਾਰਕ।
ਸਾਡੇ ਕੋਲ ਵੀਡੀਓ ਹੈਗੀ ਆ, ਇੱਕ ਸ਼ਿਵ ਸੈਨਾ ਦਾ ਪ੍ਰਚਾਰਕ ਆ ਬੰਦਾ।
ਸਰ, ਇੱਥੇ ਨਾ ਅਹ, ਕੁਛ ਦਿਨ ਪਹਿਲਾਂ ਬੱਚੇ ਦੇ ਨਾਲ ਇੰਨਾ ਪੁਲਿਸ ਨੇ ਧੱਕਾ ਕੀਤਾ ਵੀ ਮਾੜੀ ਜੀ ਉੱਤੇ ਗੱਡੀ ਕਿਤੇ ਲੱਗੀ ਆ, ਉੱਤੇ ਸੰਤ ਜਰਨੈਲ ਭਿੰਡਰਾਂ ਵਾਲੇ ਖਾਲਸਾ ਜੀ ਦੀ ਸਾਡੀ ਫੋਟੋ ਲੱਗੀ ਸੀ। ਉਹਦੇ ਤੋਂ ਵਿਵਾਦ ਸ਼ੁਰੂ ਹੋਇਆ ਵੀ ਇਹ ਕਿਉਂ ਲੱਗੀ। ਉਸ ਤੋਂ ਬਾਅਦ ਉਹ ਜਿਹੜਾ ਆ ਮਸਲਾ ਆ, ਉਹ ਪੁਲਿਸ ਕੋਲੇ ਪਹੁੰਚਦਾ। ਪੁਲਿਸ ਇੱਕ ਤਰਫਾ ਕਾਰਵਾਈ ਕਰਦੀ ਹੋਈ ਸਾਡੇ ਨੌਜਵਾਨ ਨੂੰ ਉੱਥੋਂ ਗ੍ਰਿਫਤਾਰ ਕਰਦੀ ਆ, ਉਸ ਤੋਂ ਬਾਅਦ ਉਹਦੇ ਨਹੁੰ ਪੱਟੇ ਜਾਂਦੇ ਨੇ ਪਲਾਸ ਦੇ ਨਾਲ, ਉਸ ਤੋਂ ਬਾਅਦ ਉਹਦੇ ਦੇ ਉੱਤੇ ਇੰਨਾ ਤਸ਼ੱਦਦ ਕੀਤਾ ਜਾਂਦਾ ਵੀ ਉੱਥੇ ਬਹੁਤ ਉਹਦੇ ਮਾੜੇ ਹਾਲਾਤ ਕੀਤੇ ਜਾਂਦੇ। ਸੋ ਮੈਂ ਤੁਹਾਡੇ ਚੈਨਲ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਇੱਥੇ ਕੁੱਤੇ ਮਰੇ ਦਾ ਵੀ ਇਨਸਾਫ ਮਿਲ ਜਾਂਦਾ, ਬਿੱਲੀ ਮਰੇ ਦਾ, ਜਾਨਵਰ ਮਰੇ ਦਾ ਵੀ। ਸਾਨੂੰ ਇਹਦੇ ਕੀੜੇ ਮਕੌੜੇ ਸਮਝ ਰੱਖਿਆ ਵੀ ਜਿਹੜੇ ਮਰਜ਼ੀ ਸਿੱਖ ਨੂੰ ਫੜ ਕੇ ਟਾਰਗੇਟ ਕਰ ਲਓ, ਸਾਡੇ ਉੱਤੇ ਗਲਾਂ 'ਚ ਟਾਇਰ ਪਾ ਲਓ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟ ਲਓ। ਇਹ ਆਜ਼ਾਦ ਭਾਰਤ ਆ। ਸਾਨੂੰ ਤੇ ਬਾਰ-ਬਾਰ ਅਹਿਸਾਸ ਦਿਵਾਇਆ ਜਾਂਦਾ ਨਾ ਵੀ ਤੁਸੀਂ ਨੌ ਲੱਖ ਕੁਰਬਾਨੀ ਤਾਂ ਅਸੀਂ ਦੇ- ਦੇ ਚੁੱਕੇ ਆ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਪਰ ਸਾਡੇ ਜਿਹੜੇ ਜ਼ਮੀਨੀ ਹਾਲਾਤ ਨੇ ਉਹ ਆ ਨੇ।
ਜਿਹੜਾ ਭਾਜੀ ਭਿੰਡਰਾਂ ਵਾਲੇ ਦੀ ਫੋਟੋ ਦੇ ਕਰਕੇ ਇੰਨਾ ਵੱਡਾ ਮਾਮਲਾ ਬੱਚੇ
ਮਾਮਲਾ ਸਾਡੇ ਕੌਮੀ ਜਰਨੈਲ ਨੇ ਜਿਹੜਾ ਸਾਡੀ ਕੌਮ ਵਾਸਤੇ, ਚਾਹੇ ਕੋਈ ਹਿੰਦੂ ਆ ਚਾਹੇ ਕੋਈ ਮੁਸਲਮਾਨ ਆ, ਜਿਹੜਾ ਸਿੱਖ ਭਾਈਚਾਰੇ ਕੌਮ ਵਾਸਤੇ ਜਿਹੜਾ ਸਾਡੇ ਤੇ ਕੌਮੀ ਸ਼ਹੀਦ ਨੇ, ਜਾਂ ਤੇ ਕਹੋ ਵੀ ਨਹੀਂ ਹੈਗੇ। ਮੇਰੀ ਪੁਲਿਸ ਨੂੰ ਹੁਣੇ ਹੀ ਕੋਈ ਸਰਮਾਏਦਾਰ ਬੰਦਾ ਆ ਕੇ ਕੋਈ ਦਰਖਾਸਤ ਦੇ ਦੇ ਨਾ, ਪੁਲਿਸ ਹੁਣੇ ਘਰੇ ਚੁੱਕਣ ਲਈ ਚਲੇ ਜਾਂਦੀ ਹੈ। ਤੇ ਸਾਡੇ ਇੱਥੇ ਸਿੱਖ ਦੇਖ ਲੈਂਦੇ ਨੇ ਵੀ ਸਿੱਖ ਨੇ, ਸਿੱਖਾਂ ਦੇ ਉੱਤੇ ਐਨਕਾਊਂਟਰ ਕਰੀ ਜਾਂਦੇ ਨੇ, ਸਿੱਖਾਂ ਦੇ ਹੀ ਬੱਚਿਆਂ ਨੂੰ ਕੁੱਟਿਆ ਜਾਂਦਾ ਇੱਥੇ। ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਸਿੱਖਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ, ਪੁਲਿਸ ਵੱਲੋਂ ਵੀ ਤੇ ਨਾਰਮਲ ਆਪਣੇ ਜਿਹੜੇ ਆ ਭੜਕਾਊ ਜਿਹੜੇ ਬਣਾਉਂਦੇ ਨੇ ਬਿਆਨ ਉਹਨਾਂ ਵੱਲੋਂ।
ਮੰਗ ਕੀ ਕਰਦੇ ਹੋ?
ਮੰਗ ਜਿਹੜੀ ਹੁਣ ਗੁੰਡਾ ਤੰਤਰ ਜਿਹੜੇ ਬਣ ਚੁੱਕੀ ਆ ਪੁਲਿਸ ਵੀ, ਜਾਂ ਤੇ ਉਹਨਾਂ ਦੇ ਉੱਤੇ ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਸਾਡੀ ਇਹੀ ਮੰਗ ਆ ਜੀ, ਮੰਗ ਹੀ ਰੱਖ ਸਕਦੇ ਆ। ਹੁਣ ਹੁਕਮਰਾਨ ਜਿਹੜੇ ਨੇ ਉਹ ਕੀ ਇੱਥੇ ਲਾਠੀ ਚਾਰਜ ਦਾ ਆਰਡਰ ਦਿੰਦੇ ਨੇ ਜਾਂ ਇੱਥੇ ਸਾਡੇ ਪਾਣੀ ਦੀਆਂ ਵਾਛੜਾਂ ਪੈਂਦੀਆਂ ਨੇ ਜਾਂ ਸਾਡੀ ਗ੍ਰਿਫਤਾਰੀ ਪੈਂਦੀ ਆ, ਕਿਉਂਕਿ ਇਨਸਾਫ ਮੰਗ ਰਹੇ ਆ। ਹੁਣ ਇਹ ਤੁਹਾਨੂੰ ਥੋੜੇ ਦੇਰ ਚ ਪਤਾ ਲੱਗ ਜੂਗਾ।
ਮਾਮਲਾ ਕੁਛ ਨਹੀਂ ਜੀ, ਇੱਕ ਛੋਟੀ ਜਿਹੀ ਗੱਡੀ ਲੱਗੀ ਸੀਗੀ। ਉਹ ਗੱਡੀ ਮੁੰਡਿਆਂ ਨੇ ਉਹਨਾਂ ਨੂੰ ਅੱਗੇ ਆ ਕੇ ਬ੍ਰਦਰ ਨੂੰ ਘੇਰ ਲਿਆ। ਘੇਰਨ ਤੋਂ ਬਾਅਦ ਉਹਨਾਂ ਨੇ ਉਹਦੇ ਨਾਲ ਮਤਲਬ ਬਹਿਸਾ ਵਸਾਈ ਹੋਈ ਜੀ ਉੱਥੇ, ਬਸ ਹੋਰ ਕੁਛ ਨਹੀਂ। ਉਹਨੇ ਕਿਹਾ ਬ੍ਰਦਰ ਨੇ ਕਿ ਤੁਸੀਂ ਮੇਰਾ ਜਿਹੜਾ ਤੁਹਾਡਾ ਹਰਜਾਨਾ ਬਣਦਾ ਤੁਸੀਂ ਲੈ ਲਓ ਮੇਰੇ ਕੋਲੋਂ, ਮੈਂ ਦੇਣ ਲਈ ਤਿਆਰ ਆ, ਮੈਂ ਕੋਈ ਉਹ ਨਹੀਂ। ਹਾਂਜੀ ਹਾਂਜੀ ਵੀਡੀਓ ਸਾਡੇ ਕੋਲ ਹੈ, ਸਭ ਕੁਝ ਹੈ। ਉਹ ਕਹਿੰਦਾ ਜੀ ਹਰਜਾਨਾ ਜੋ ਤੁਹਾਡਾ ਬਣਦਾ ਉਹ ਲੈ ਲਓ। ਉਹ ਉਹਨਾਂ ਨਹੀਂ ਮੰਨੇ, ਉਹਨਾਂ ਨੇ ਆਪਣੇ ਪਰਸਨਲ ਨੰਬਰ ਤੋਂ ਕਾਲ ਕਰਕੇ ਪੁਲਿਸ ਨੂੰ ਬੁਲਾਇਆ ਜੀ। ਪੁਲਿਸ ਉਹ ਪੰਜ ਮਿੰਟ 'ਚ ਪੁਲਿਸ ਆ ਗਈ ਜੀ ਉਸੇ ਟਾਈਮ, ਤੇ ਉਹਨਾਂ ਨੇ ਨਾਲ ਹੀ ਬ੍ਰਦਰ ਨੂੰ ਗੱਡੀ 'ਚ ਬਿਠਾਇਆ। ਬ੍ਰਦਰ ਕਿਹਾ ਮੇਰੇ ਘਰਦਿਆਂ ਨੂੰ ਬੁਲਾ ਦਿਓ, ਫੋਨ ਦੇ ਦਿਓ ਮੇਰਾ, ਪਰ ਪੁਲਿਸ ਨੇ ਉਹਨਾਂ ਦੀ ਨਹੀਂ ਸੁਣੀ, ਗੱਡੀ 'ਚ ਬਿਠਾ ਕੇ ਉਹਨੂੰ ਲੈ ਗਏ। ਉਸ ਤੋਂ ਬਾਅਦ ਸਾਨੂੰ ਸਵਾ ਬਾਰਾਂ ਕਾਲ ਆਈ ਜੀ, ਜਿੰਦਾ ਗੇੜਾ ਲੈ ਕੇ ਗਿਆ ਸੀ ਬ੍ਰਦਰ, ਤੇ ਅਸੀਂ ਪਹੁੰਚੇ ਥਾਣੇ, ਉੱਥੇ ਚੌਂਕੀ ਪਹੁੰਚੇ, ਉੱਥੇ ਬ੍ਰਦਰ ਨਹੀਂ ਸੀਗਾ। ਸਾਨੂੰ ਦੱਸਿਆ ਨਹੀਂ, ਪੂਰੀ ਰਾਤ ਅਸੀਂ ਤਿੰਨ ਵਜੇ ਤੱਕ ਖੜੇ ਰਹੇ, ਸਾਨੂੰ ਬ੍ਰਦਰ ਦਾ ਕੋਈ ਪਤਾ ਨਹੀਂ ਦੱਸਿਆ। ਇਹ ਛੱਬੀ ਤਰੀਕ ਦਾ ਗੱਲ ਹੈ ਜੀ, ਛੱਬੀ ਤਰੀਕ ਰਾਤੀ ਗਿਆਰਾਂ ਸਾਢੇ ਗਿਆਰਾਂ ਵਜੇ ਦੀ ਗੱਲ ਹੈ। ਸਤਾਈ ਤਰੀਕ ਅਸੀਂ ਫਿਰ ਉਹਦੀ ਜ਼ਮਾਨਤ ਕਰਾਈ ਜੀ, ਕਹਿੰਦੇ ਸੱਤ ਇਕਵੰਜਾ ਦਾ ਪਰਚਾ ਪਿਆ ਜੀ।
ਨੂੰ ਜਿਨ੍ਹਾਂ ਦੀ ਇੱਕ ਫੋਟੋ ਲੱਗਣ ਕਰਕੇ ਇਸ ਮੁੰਡੇ ਨਾਲ ਤਸ਼ੱਦਦ ਕੀਤਾ ਗਿਆ ਵੈ। ਪਹਿਲਾਂ ਇਸ ਮੁੰਡੇ ਨੂੰ ਪਹਿਲਾਂ ਇਸ ਮੁੰਡੇ ਨੂੰ ਚਾਰ ਨੰਬਰ ਲੈ ਕੇ ਗਏ, ਚਾਰ ਨੰਬਰ ਦੇ ਇੰਚਾਰਜ ਵੱਲੋਂ ਭੱਦੀ ਸ਼ਬਦਾਵਲੀ ਬੋਲੀ ਗਈ। ਫਿਰ ਉਹ ਇੱਕ ਇੰਚਾਰਜ ਲੈਵਲ ਦਾ ਅਫਸਰ ਸੀਗਾ, ਉਸ ਤੋਂ ਬਾਅਦ ਇੱਕ ਐਸਐਚਓ ਲੈਵਲ ਦਾ ਅਫਸਰ ਆਇਆ ਅੱਠ ਨੰਬਰ ਥਾਣੇ ਦਾ, ਤੇ ਅੱਠ ਨੰਬਰ ਥਾਣੇ ਜਾ ਕੇ ਵੀ ਇਹਨਾਂ ਨਾਲ ਬੜੀ ਭੱਦੀ ਸ਼ਬਦਾਵਲੀ ਵਰਤੀ ਗਈ। ਕੀ ਅਸੀਂ ਇਹੀ ਉਮੀਦ ਕਰਦੇ ਹਾਂ ਸਾਡੀ ਸਰਕਾਰਾਂ ਤੋਂ? ਕੀ ਸਾਡੀਆਂ ਸਰਕਾਰਾਂ ਵਿੱਚ ਸਿੱਖ ਜਥੇਬੰਦੀਆਂ ਹੈ ਨਹੀਂ ਗੀਆਂ? ਹਰ ਸਰਕਾਰ ਦੇ ਵਿੱਚ ਆਗੂ ਹੁੰਦੇ ਆ, ਅਕਾਲੀ ਆਗੂ ਹੁੰਦੇ ਆ, ਹਰ ਸਰਕਾਰ ਦੇ ਵਿੱਚ ਵਿੰਗ ਹੁੰਦੇ ਆ, ਧਾਰਮਿਕ ਵਿੰਗ ਹੁੰਦੇ ਆ। ਕੀ ਇਹ ਸਾਰੇ ਧਾਰਮਿਕ ਵਿੰਗ ਚਲੇ ਗਏ ਆ? ਸਿਰਫ ਅਕਾਲੀਆਂ ਦਾ ਹੀ ਠੇਕਾ ਰਹਿ ਗਿਆ ਕਿ ਸਾਰਾ ਕੁਝ ਬੋਲਣ ਦਾ, ਕਰਨ ਦਾ? ਤੁਸੀਂ ਦੇਖੋ, ਸੱਜਣ ਕੁਮਾਰ ਨੂੰ ਬਰੀ ਕਰ ਦਿੱਤਾ ਗਿਆ ਵਾ। ਚੁਰਾਸੀ ਸਿੱਖ ਕਤਲੇਆਮ ਵਿੱਚ ਕਿੰਨੀ ਉਹਨੇ ਘਾਲਣਾ ਘਾਲੀ ਹੈ ਗਲਤ ਤਰੀਕੇ ਨਾਲ। ਤੇ ਅਸੀਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਚਾਰ ਨੰਬਰ ਦਾ ਤੇ ਅੱਠ ਨੰਬਰ ਦਾ ਇੰਚਾਰਜ ਬਰਖਾਸਤ ਕੀਤਾ ਜਾਵੇ। ਫਿਲਹਾਲ ਉਹਨੂੰ ਇੱਥੇ ਆਵਾਜ਼ ਆ ਰਹੀ ਹੈ, ਕਹਿੰਦੇ ਸਸਪੈਂਡ ਕਰ ਦਿੱਤਾ ਵਾ। ਸਸਪੈਂਡ ਨਾਲ ਕੁਝ ਨਹੀਂ ਹੋਣਾ, ਇਸੇ ਤਰ੍ਹਾਂ ਉਹਦੀ ਕੁੱਤੇ ਖਾਣੀ ਕੀਤੀ ਜਾਵੇ। ਬੰਦੀ ਸਿੰਘਾਂ ਦਾ ਜਿਵੇਂ ਬੱਤੀ ਬੱਤੀ ਸਾਲ ਹੋ ਗਏ ਬੰਦੀ ਸਿੰਘ ਅੰਦਰ ਬੈਠੇ, ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਪਤਾ ਹੈ ਇਸ ਮੁੰਡੇ ਦੀ ਵੀ ਕੋਈ ਸੁਣਵਾਈ ਨਹੀਂ ਹੋਣੀ।
ਭਾਜੀ ਅੱਜ ਦਾ ਅੱਜ ਦਾ ਭਾਜੀ
ਹਲੇ ਹਲੇ ਤੱਕ ਕੋਈ ਪ੍ਰਸ਼ਾਸਨ ਸਾਡੇ ਕੋਲ ਨਹੀਂ ਪਹੁੰਚਿਆ।
ਸ਼੍ਰੀਮਾਨ ਜੀ, ਅੱਜ ਦਾ ਮੁੱਖ ਕਾਰਨ ਕੀ ਹੈ ਭਾਰਤ ਦਾ ਜਾਮ ਕਰਨ ਦਾ?
ਅੱਜ ਦਾ ਮੁੱਖ ਕਾਰਨ ਇਹੀ ਹੈ ਜੀ, ਆ ਮੁੰਡਾ ਤੁਹਾਡੇ।
ਆਪਣੇ ਡਰਾਈਵਰ ਵੀਰ ਦੇ ਨਾਲ ਕੁੱਟਮਾਰ ਹੋਈ ਹੈ, ਜਿਹੜੀ ਪੁਲਿਸ ਨੇ ਬਦਮਾਸ਼ੀ ਕੀਤੀ।
ਹਾਂਜੀ ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਨਾਲ ਸ਼ਰਮਾ ਹੈ।
ਕੁਨਾਲ ਜੀ, ਕੀ ਕੀ ਮਾਮਲਾ ਕੀ ਹੈ ਜੀ?
ਠੀਕ ਹੈ ਜੀ। ਮਾਮਲਾ ਇਹ ਹੈ ਬਾਈ ਜੀ, ਇਹ ਸਾਡਾ ਭਰਾ ਹੈ, ਇਹਦਾ ਕਸੂਰ ਹੈ ਇਹ ਪੀਲੀ ਪਲੇਟ ਟੈਕਸੀ ਗੱਡੀ ਚਲਾ ਰਿਹਾ, ਬਸ ਇਹ ਕਸੂਰ ਹੈ।
ਅੱਛਾ ਅੱਛਾ
ਜਿੰਨੇ ਵੀ ਰੋਡ ਦੇ ਉੱਪਰ ਪੀਲੀ ਪਲੇਟਾਂ ਚੱਲਦੇ ਨੇ, ਉਹ ਸੋਚਦੇ ਨੇ ਕਿ ਇਹਨੂੰ ਕੁੱਟੋ ਮਾਰੋ, ਗੱਲ ਖਤਮ।
ਅੱਛਾ,
ਜਿਹੜੀ ਪੁਲਿਸ ਨੇ ਇਹਦੇ ਨਾਲ ਕੀਤੀ, ਅਸੀਂ ਇਹੀ ਮੰਗ ਕਰਦੇ ਹਾਂ ਕਿ ਉਸ ਮੁਲਾਜ਼ਮ ਦੇ ਨਾਲ ਵੀ ਸੇਮ ਇਹੀ ਵਾਰਦਾਤ ਕੀਤੀ ਜਾਵੇ।
ਕੀ ਹੋਇਆ ਕੀ ਹੈ ਭਾਈ ਦਾ ਨਾਮ ਕੀ ਹੈ?
ਇਹ ਰਣਜੋਤ ਨਾਮ ਹੈ ਬਾਈ ਜੀ ਦਾ।
ਰਹਿਣ ਵਾਲੇ ਕਿੱਥੇ ਦੇ ਨੇ?
ਇਹ ਆਪਣੇ ਚੰਦਰ ਨਗਰ ਦੇ ਰਹਿਣ ਵਾਲੇ ਨੇ।
ਠੀਕ ਹੈ,
ਟੈਕਸੀ ਗੱਡੀ ਚਲਾਉਂਦੇ ਨੇ, ਰਾਤ ਨੂੰ ਮਿਹਨਤ ਕਰਦੇ ਨੇ।
ਠੀਕ ਹੈ ਜੀ।
ਹਲਕੀ ਜੀ ਗੱਡੀ ਲੱਗੀ ਪਵੀਲੀਅਨ ਮਾਲ ਦੇ ਕੋਲ, ਤੇ ਵੀਰ ਦੇ ਨੇ ਕਿਹਾ ਕਿ ਚੱਲ ਕੋਈ ਗੱਲ ਨਹੀਂ ਬਾਈ ਜੀ, ਜਿਹੜਾ ਨੁਕਸਾਨ ਹੋਇਆ ਮੈਂ ਉਹਦਾ ਹਰਜਾਨਾ ਦੇ ਦੇਣਾ।
ਜੀ ਜੀ
ਤੇ ਵੀਰ ਦੇ ਨਾਲ ਕੀ ਹੋਇਆ, ਉਸ ਤੋਂ ਬਾਅਦ ਵੀਰ ਦੇ ਨਾਲ ਗਾਲੋ ਗਾਲੀ ਕੀਤੀ, ਬਹਿਸ ਕੀਤੀ। ਉਸ ਤੋਂ ਬਾਅਦ ਉੱਥੇ ਜਿਹੜੇ ਮੁਲਾਜ਼ਮ ਆਉਂਦੇ ਨੇ, ਤੇ ਮੇਨ ਮੁੱਦਾ ਸੰਤ ਜਰਨੈਲ ਸਿੰਘ ਭਿੰਡਰਾਂ ਬਾਰੇ ਜਿਹੜੀ ਸ਼ਬਦਾਵਲੀ ਉਸ ਬੰਦੇ ਨੇ ਵਰਤੀ ਆ, ਜਦੋਂ ਤੱਕ ਉਹਨੂੰ ਜੇਲ੍ਹ 'ਚ ਨਹੀਂ ਭੇਜਿਆ ਜਾਂਦਾ, ਉਦੋਂ ਤੱਕ ਅਸੀਂ ਇੱਥੇ ਧਰਨਾ ਨਹੀਂ ਚੱਕਾਂਗੇ।
ਜੀ ਜੀ, ਇਹ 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 ਜਿਹੜੇ ਜਰਨੈਲ ਜੀ ਭਿੰਡਰਾਂ ਵਾਲੇ ਸੀਗੇ, ਇਹ ਕਿਉਂ ਉਹਨਾਂ ਨੇ ਸ਼ਬਦਾਵਲੀ ਵਰਤੀ ਗਈ, ਕੀ ਕਾਰਨ ਸੀਗਾ?
ਇਹ ਵੀਰ ਦੀ ਗੱਡੀ ਦੇ ਉੱਪਰ ਫੋਟੋ ਲੱਗੀ ਹੋਈ ਸੀ, ਅੱਗੇ ਫੋਟੋ ਲੱਗੀ ਸੀ।
ਫੋਟੋ ਲੱਗੀ ਸੀ।
ਇਹ ਕਹਿੰਦੇ ਜੀ ਤੁਸੀਂ ਸਾਡੇ ਸੰਤਾਂ ਬਾਰੇ ਕਿਉਂ ਬੋਲ ਰਹੇ ਹੋ?
ਓਕੇ,
ਸਾਡੇ ਆਈਡਲ ਨੇ, ਅਸੀਂ ਇਹਨਾਂ ਨੇ ਸਾਡੇ ਗੁਰੂ ਨੇ, ਅਸੀਂ ਗਲਤ ਨਾ ਬੋਲੋ, ਬੇਨਤੀ ਕਰ ਰਹੇ ਹਾਂ।
ਠੀਕ ਹੈ ਜੀ।
ਬੜੇ ਗਿਆ। ਉਸ ਤੋਂ ਬਾਅਦ ਕਹਿੰਦੇ ਜਾਵੇ ਤੇਰਾ ਮਹਾਰਾਜ, ਐਡੀ ਜ਼ੋਰ ਦੀ ਥੱਪੜ ਮਾਰਿਆ। ਵੀਡੀਓ ਦਿਖਾਣਾ ਜੀ, ਆਹ ਦੇਖੋ ਜੀ।
ਜੀ ਜੀ ਕੁਨਾਲ ਜੀ, ਮਾੜਾ ਉੱਪਰ ਕਰਕੇ ਵੀਡੀਓ ਦਿਖਾ ਦਿਓ।
ਹਾਂ, ਆ ਵੀਡੀਓ ਆ ਦੇਖੋ ਜੀ, ਆਹ ਦੇ ਸਾਡਾ ਡਰਾਈਵਰ ਕਹਿ ਰਿਹਾ ਕੋਈ ਗੱਲ ਨਹੀਂ, ਜਿਹੜਾ ਨੁਕਸਾਨ ਹੋਇਆ ਸੀ ਇਹਦਾ ਹਰਜਾਨਾ ਦੇਵਾਂਗੇ। ਆਹ ਦੇਖੋ ਜੀ,
ਮੇਨ ਜਿਹੜਾ ਕਾਰਨ ਸੀ।
ਬਾਈ ਸੁਣੋ ਇੱਕ ਮਿੰਟ ਬਾਈ।
ਆਹ ਦੇਖੋ ਜੀ, ਆਹ ਬੰਦੇ ਨੂੰ ਉਦੋਂ ਤੱਕ ਨਹੀਂ ਉੱਠਣਾ ਜਦੋਂ ਤੱਕ ਇਹ ਜੇਲ੍ਹ 'ਚ ਨਹੀਂ ਜਾਂਦਾ। ਉਹਦੇ ਦੇਖੋ ਕਿੰਨੀ ਜ਼ੋਰ ਦੀ, ਕਿਹਨੂੰ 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 ਅਧਿਕਾਰ, ਇਹਨੂੰ ਅਧਿਕਾਰ ਕਹਿੰਦੇ ਤੇ ਥੱਪੜ ਮਾਰਨ ਦਾ?
ਅੱਛਾ ਕੁਨਾਲ ਜੀ, ਅੱਛਾ ਕੁਨਾਲ ਜੀ, ਕੋਈ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਕੋਈ?
ਕੋਈ ਅਜੇ ਕਾਰਵਾਈ ਨਹੀਂ। ਜਦੋਂ ਤੱਕ ਸਾਡੇ ਕੋਲ ਪਰਚੇ ਦੀ ਕਾਪੀ ਨਹੀਂ ਹੁੰਦੀ, ਉਦੋਂ ਤੱਕ ਅਸੀਂ ਇਹ ਉੱਠਾਂਗੇ ਨਹੀਂ।
ਛੱਬੀ ਤਰੀਕ ਨੂੰ ਰਾਤ ਨੂੰ ਸਾਢੇ ਦਸ ਵਜੇ ਐਸਐਚਓ ਨੂੰ ਇੱਕ ਬੰਦੇ ਦਾ ਫੋਨ ਆਇਆ ਕਿ ਵੀ ਇੱਥੇ ਸਾਡੇ ਨਾਲ ਕੋਈ ਲੜਾਈ ਝਗੜਾ ਹੋ ਰਿਹਾ। ਐਸਐਚਓ ਨੇ as per protocol police station ਨੀਚੇ ਮੁਨਸ਼ੀ ਨੂੰ, ਨੀਚੇ ਚਲੋ ਡਿਊਟੀ ਅਫਸਰ ਜਿਹੜਾ ਹੈਗਾ ਚੌਂਕੀ ਕਲਾਸ ਦਾ, ਮੌਕੇ ਤੇ ਗਿਆ। ਉਹ ਤੋਂ ਰਣਜੋਤ ਸਿੰਘ ਜਿਹੜਾ ਸੀਗਾ, ਜਿਹੜਾ ਲੜਕਾ ਹੈਗਾ, ਉਹਨੂੰ ਚੌਂਕੀ ਲੈ ਕੇ ਆਂਦਾ। He was in intoxicated position apparently. ਉਸ ਤੋਂ ਬਾਅਦ ਉਸ ਤੋਂ ਬਾਅਦ ਉਹਦਾ ਮੈਡੀਕਲ ਕਰਾਇਆ ਗਿਆ। ਉਸ ਉਸ ਤੋਂ ਬਾਅਦ he tried to commit suicide. ਉਹਦੀ ਸਾਡੇ ਕੋਲ ਵੀਡੀਓ ਹੈਗੀ ਹੈ ਕੈਮਰੇ ਦੀ ਚੌਂਕੀ ਦੀ, because he was in intoxicated position. ਉਸ ਤੋਂ ਬਾਅਦ ਇਹਤਿਆਤ ਵਰਤਦੇ ਹੋਏ ਮੁਲਾਜ਼ਮਾਂ ਨੇ ਉਹਨੂੰ ਰੋਕਿਆ ਇਸ ਗੱਲ ਤੋਂ, ਉਹਦੀ ਹੱਥਾ ਪਾਈ ਹੋਈ। ਜਿਹੜੀ ਨਹੁੰ ਵਾਲੀ ਇੰਜਰੀ ਹੈਗੀ ਹੈ, is attributed to that scuffle. ਉਸ ਤੋਂ ਬਾਅਦ ਇਮੀਡੀਏਟਲੀ ਇਹਦਾ ਮੈਡੀਕਲ ਕਰਾਇਆ ਗਿਆ ਲੜਕੇ ਦਾ ਬਾਰਾਂ ਵੱਜ ਕੇ ਦਸ ਮਿੰਟ ਤੇ ਸਤਾਈ ਤਰੀਕ ਨੂੰ ਸਵੇਰੇ ਸਰਕਾਰੀ ਹਸਪਤਾਲ ਚੋਂ। ਉਹਦੇ ਵਿੱਚੋਂ ਡਾਕਟਰ ਨੇ ਜਿਹੜਾ ਮੈਡੀਕਲ ਕੀਤਾ, ਉਹਦੇ ਵਿੱਚ ਸਲਰੀਨੈਸ ਇਨ ਸਪੀਚ, ਡਿਸਪੋਜੀਸ਼ਨ ਜਿਹੜੀ ਹੈਗੀ ਇਹਨਾਂ ਦੀ ਉਹ abusive and alcohol smell and alcohol consumption clear ਹੋਈ ਹੈ ਜੀ। ਉਸ ਤੋਂ ਬਾਅਦ ਇਹਨਾਂ ਦਾ ਇਹਨਾਂ ਦੇ preventive action so that further breach of peace ਕੋਈ ਨਾ ਹੋਵੇ, ਉਹ ਦਿੱਤਾ ਗਿਆ ਰਪਟ ਨੰਬਰ ਦੋ ਰਾਹੀਂ ਸਤਾਈ ਇੱਕ ਛੱਬੀ ਉਹਨਾਂ ਦੀ ਕੰਪਲੇਂਟ ਤੇ ਜਿਹੜੇ ਆਪੋਜ਼ਿਟ ਪਾਰਟੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਬੰਦ ਹਵਾਲਾ ਥਾਣਾ ਕਰਾਇਆ ਗਿਆ। ਹੁਣ ਜਿਹੜੇ ਇਹਨਾਂ ਦੀ ਮੇਨ ਡਿਮਾਂਡ ਹੈਗੀ ਹੈ ਕਿ ਵੀ ਜਿਹੜੇ ਬੰਦੇ ਨਾਲ ਲੜਾਈ ਹੋਈ ਸੀਗੀ ਮੌਕੇ ਤੇ, ਆਫਟਰ ਹੀ ਵਾਸ ਇਹਨਾਂ ਦੀ ਜ਼ਮਾਨਤ ਹੋ ਗਈ ਸੀਗੀ, he has posted a video on the Facebook, ਜਿਹਦੇ ਵਿੱਚ ਇਹ ਕਲੇਮ ਤੇ ਅਲੈਜ ਕਰ ਰਹੇ ਆ ਕਿ ਵੀ ਉਹ ਇਹਦੀ ਗੱਡੀ ਦੇ ਮੂਹਰੇ ਫੋਟੋ ਲੱਗੀ ਹੋਈ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ, ਕਿ ਵੀ ਉਹਦੇ ਨਾਲ ਸਾਡੀ ਜਿਹੜੇ ਰਿਲੀਜੀਅਸ ਸੈਂਟੀਮੈਂਟਸ ਹਰਟ ਹੋਇਆ ਤੇ ਉਹ ਬੰਦੇ ਤੇ ਕਾਰਵਾਈ ਕੀਤੀ ਜਾਵੇ। ਇਹ ਇਹਨਾਂ ਨੇ ਸ਼ਰਤ ਰੱਖੀ ਹੈ ਧਰਨਾ ਚੱਕਣ ਦੀ। ਸੋ ਵੀ ਅਸੀਂ ਇਹਨਾਂ ਦੀ ਸਟੇਟਮੈਂਟ ਰਿਕਾਰਡ ਕਰ ਰਹੇ ਹਾਂ, so that law has been set in motion ਤੇ ਉਹ ਹੋ ਜਾਏਗੀ। On the on the second ground, ਜਿਹੜੇ ਮੁਲਾਜ਼ਮਾਂ ਤੇ ਇਹ ਅਲੈਜ ਕਰ ਰਹੇ ਆ ਇਨਹਿਊਮਨ ਟੌਰਚਰ ਦਾ, ਵੀ ਇਹ ਫੈਕਟ ਫਾਈਂਡ ਕਰ ਲਿਆ ਅਸੀਂ। ਅਸੀਂ ਇਹਨਾਂ ਨੂੰ ਵੀ ਕਿਹਾ ਕਿ ਵੀ ਮੁਲਾ- ਲੜਕਾ ਆਪ ਹੀ ਦੱਸ ਦੇਗਾ। ਅਸੀਂ ਵੀ ਆਪਣੀ ਇੰਟਰਨਲ ਇਨਕੁਆਇਰੀ ਕਰ ਲਈ ਹੈ। ਜਿਹੜੇ ਮੁਲਾਜ਼ਮ ਨੇ ਉਹ ਸਸਪੈਂਡ ਕਰ ਦਿੱਤੇ ਗਏ ਨੇ ਤੇ ਉਹਨਾਂ ਤੇ ਸਖਤ ਕਾਰਵਾਈ ਹੋਰ ਵੀ ਜਿਹੜੀ ਹੈਗੀ ਬਣਦੀ, ਕਮਿਸ਼ਨਰ ਸਾਹਿਬ ਦੇ ਵੀ ਧਿਆਨ 'ਚ ਹੈਗਾ ਮੈਟਰ ਸਾਰਾ, ਉਹ ਕੀਤੀ ਜਾ ਰਹੀ ਹੈ।
ਸਰ, ਹੁਣ ਦੀ ਇਨਕੁਆਇਰੀ?
ਔਰ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਅਪੀਲ ਕਰਦਾ, ਜਿੰਨੀ ਹਮਦਰਦੀ ਐਜ਼ ਅ ਹਿਊਮਨ ਬੀਇੰਗ ਮੈਨੂੰ ਵੀ ਲੜਕੇ ਨਾਲ ਆ, ਤੁਹਾਨੂੰ ਵੀ ਹੈਗੀ ਆ, ਜਾਂ ਜਿਹੜੇ ਨਾਲ ਉਹਦੀ ਸਪੋਰਟ ਚ ਆਏ ਆ, ਉਨੀ ਹਮਦਰਦੀ ਆਪਾਂ ਨੂੰ ਸ਼ਹਿਰ ਦੇ ਲੱਖਾਂ ਲੋਕਾਂ ਨਾਲ ਵੀ। ਮੇਨ ਚੌਂਕ ਹੈ, it's a jugular vein, main ਚੌਂਕ ਹੈ ਸ਼ਹਿਰ ਦਾ ਭਰਤ ਨਗਰ ਚੌਂਕ, ਪਿਛਲੇ ਇੱਕ ਘੰਟੇ ਤੋਂ ਜਾਮ ਪਿਆ। ਮੈਂ ਇਹਨਾਂ ਨੂੰ ਵੀ, ਤੁਹਾਨੂੰ ਵੀ ਅਪੀਲ ਕਰਦਾ, ਪੁਲਿਸ ਦੀ ਕਾਰਵਾਈ ਹੋ ਰਹੀ ਹੈ, ਜਲਦ ਦੋਸ਼ੀ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਊਗਾ। ਅਗਰ ਨਹੀਂ ਕੀਤਾ ਜਾਊਗਾ, this is always open, they can always resort to this blockade once again. ਠੀਕ ਹੈ ਜੀ, ਸਾਡੇ ਵੱਲੋਂ ਜਿਹੜੀ ਕਾਰਵਾਈ ਹੈਗੀ ਆ, ਉਹ ਮੁਕੰਮਲ ਕੀਤੀ ਜਾ ਰਹੀ ਹੈ ਟੂ their satisfaction.
Sir, ਇੱਕ Sir, ਇੱਕ ਚੀਜ਼ ਕਲੀਅਰ ਕਰ ਦਿਓ।
ਇੱਕ ਮਿੰਟ, ਇੱਕ minute, let me complete first. ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਪਰਿਵਾਰ ਵਾਲਿਆਂ ਨੂੰ, ਜਿਹੜੀਆਂ ਜਥੇਬੰਦੀਆਂ ਆਈਆਂ ਨੇ ਉਹਨਾਂ ਦੇ ਆਗੂਆਂ ਨੂੰ, ਇਹ ਬਲੌਕੇਡ ਲਿਫਟ ਕੀਤਾ ਜਾਵੇ। ਇਹਨਾਂ ਨੇ ਕਿਹਾ ਕਿ ਵੀ ਸਾਨੂੰ ਪਰਚੇ ਦੀ ਕਾਪੀ ਦਿੱਤੀ ਜਾਵੇ, ਫਿਰ ਅਸੀਂ ਲਿਫਟ ਕਰਾਂਗੇ। ਮੇਰਾ ਮੁਤਾਲਬਾ ਇਹ ਹੈ, ਬਿਆਨ ਲਿਖਣ ਤੋਂ ਲ- ਬਾਅਦ, ਬਿਆਨ ਲਿਖਣਾ, ਐਂਡੋਰਸਮੈਂਟ ਕਰਨੀ, ਜੋ ਵੀ ਟੈਕਨੀਕਲ ਪ੍ਰੋਸੀਜਰ ਹੈਗਾ, it takes minimum ਇੱਕ ਘੰਟਾ। ਤੋਂ ਓਨਾ ਟਾਈਮ ਇਹ ਚੌਂਕ ਜਾਮ ਰੱਖਣਾ ਮੇਰੇ ਪਰਸਨਲ ਵਿਊ ਮੁਤਾਬਕ ਐਜ਼ ਅ ਪ੍ਰੋਫੈਸ਼ਨਲ ਵੀ ਵਾਜਬ ਨਹੀਂ ਹੈਗਾ। ਮੇਰੀ ਅਪੀਲ ਹੈ ਕਿ ਵੀ ਇਹ ਧਰਨਾ ਚੱਕ ਦੇਣ। ਅਗਰ ਕਾਰਵਾਈ ਇਹਨਾਂ ਦੀ ਸੈਟੀਸਫੈਕਸ਼ਨ ਤੱਕ ਨਹੀਂ ਹੋਊਗੀ ਤਾਂ ਫਿਰ ਲਾ ਲੈਣ। ਤੋ ਅਸੀਂ ਭਰੋਸਾ ਦਵਾਉਂਦੇ ਹਾਂ ਕਿ ਵੀ ਜਿਹੜੀ ਹੈਗੀ ਆ ਕਾਰਵਾਈ ਬਣਦੀ ਐਜ਼ ਪਰ ਮੈਰਿਟ, ਜਿਹੜੀ ਕਾਨੂੰਨੀ ਕਾਰਵਾਈ ਹੈਗੀ ਆ ਸਾਰੇ ਪੱਖਾਂ ਤੋਂ ਕੀਤੀ ਜਾ ਰਹੀ ਹੈ ਤੇ ਕੀਤੀ ਜਾਊ।
ਸਰ, ਇੱਕ ਚੀਜ਼ ਕਲੀਅਰ ਕਰ ਦਿਓ ਸਰ, ਜਿਹੜੀ ਚੀਜ਼ ਉਹ ਕਹਿ ਰਹੇ ਬਾਰ-ਬਾਰ ਕਿ ਪੋਸਟਰ ਲਗਾਉਣ ਨੂੰ ਲੈ ਕੇ ਹੀ ਮੇਰੇ ਨਾਲ ਕੁੱਟਮਾਰ ਕੀਤੀ ਗਈ ਹੈ, ਇਹ ਚੀਜ਼ ਇਨਕੁਆਇਰੀ ਤੱਕ ਹੁਣ ਤੇ ਨਿਕਲ ਕੇ ਸਾਹਮਣੇ ਆਈ ਹੈ ਹੁਣ ਤੱਕ?
ਦੇਖੋ, I wholly deny this allegation. ਕਿਸੇ ਵੀ ਮੁਲਾਜ਼ਮ ਨੇ ਇਸ ਇੰਟੈਂਟ ਦੇ ਨਾਲ ਕਿ ਵੀ ਉਹਦੇ ਪੋਸਟਰ ਲੱਗਿਆ ਹੋਇਆ ਕਿਸੇ ਰਿਲੀਜੀਅਸ ਫਿਗਰ ਦਾ, ਅਸੀਂ ਉਹਦੇ ਨਾਲ ਇਸ ਦਵੇਸ਼ ਦੇ ਵਿੱਚ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। I firmly deny this.